ਹਰਸੀਰਤ ਕੌਰ ਨੇ ਪਹਿਲੇ ਸਥਾਨ ਹਾਸਲ ਕਰਕੇ ਆਪਣੇ Barnala ਦਾ ਨਹੀਂ, ਪੂਰੇ Punjab ਦਾ ਨਾਮ ਰੋਸ਼ਨ ਕੀਤਾ ਹੈ।
ਰਿਜ਼ਲਟ ਆਉਣ 'ਤੇ ਬਹੁਤ ਖੁਸ਼ੀ ਹੋਈ, ਸਾਰੇ ਹੀ ਪੇਰੈਂਟਸ ਦਾ ਨਾਮ ਵੀ ਇੱਕ ਤਰ੍ਹਾਂ ਨਾਲ ਰੌਸ਼ਨ ਹੋਇਆ।
ਨਤੀਜੇ ਆਉਣ ਤੋਂ ਪਹਿਲਾਂ ਕੀ ਸੋਚ ਰੱਖਦੇ ਸੀ?
ਪੇਪਰ ਸਰ ਮਿਹਨਤ ਬਹੁਤ ਕੀਤੀ ਹੈ ਮੈਂ, like fifteen to sixteen hours per day study ਕੀਤੀ ਹੈ ਅਤੇ ਪੇਪਰ ਵੀ ਦੇ ਕੇ ਉਸ ਤੋਂ ਬਾਅਦ ਕੋਨਫੀਡੈਂਸ ਸੀਗਾ ਵੀ ਹਾਂ, I can do it. Parents ਸ਼ੁਰੂ ਤੋਂ ਹੀ ਸਪੋਰਟਿਵ ਸੀ, ਕਦੇ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ ਵੀ ਹਾਂ ਤੂੰ ਇਹ ਕਰਨਾ ਹੈ ਜਾਂ ਕਦੇ ਕੋਈ ਪ੍ਰੈਸ਼ਰ ਨਹੀਂ ਸੀਗਾ।
ਅੱਗੇ ਕੀ ਕਰਨਾ ਚਾਹੁੰਦੇ ਹੋ?
ਅੱਗੇ ਸਰ ਐਮ ਬੀ ਬੀ ਐਸ, ਮੈਂ ਨੀਟ ਦਾ ਪੇਪਰ ਦਿੱਤਾ ਹੈ।
ਇਹ ਪੜ੍ਹਦੀ ਬਹੁਤ ਸੀਗੀ, ਪੰਦਰਾਂ ਸੋਲਾਂ ਘੰਟੇ। ਜਦੋਂ ਅਸੀਂ ਸਵੇਰੇ ਉੱਠਦੇ ਸੀ, ਉਦੋਂ ਇਹ ਸੌਂਦੀ ਹੁੰਦੀ ਸੀਗੀ, ਬੈਠੀ ਪੜ੍ਹ ਰਹੀ ਹੁੰਦੀ ਸੀ। ਚਾਰ ਵਜੇ ਅਸੀਂ ਕਹਿੰਦੇ, ਬੇਟੇ ਸੌਂ ਜਾ। ਨਹੀਂ ਮੰਮਾ, ਮੈਂ ਕੰਮ ਕਰਕੇ ਹੀ ਸੌਂਗੀ ਤੇ ਮੈਂ ਮੈਰਿਟ ਦੇ ਵਿੱਚ ਆਉਣਾ ਹੀ ਆਉਣਾ ਗਾ।
Punjab ਸਕੂਲ ਸਿੱਖਿਆ ਬੋਰਡ ਦੇ ਬਾਰ੍ਹਵੀਂ ਦੇ ਨਤੀਜੇ ਆ ਚੁੱਕੇ ਨੇ, ਜਿੱਥੇ Punjab ਵਿੱਚ ਅੱਜ ਪੂਰੇ ਬੱਚਿਆਂ ਨੇ ਵੱਖ-ਵੱਖ ਨੰਬਰ ਹਾਸਲ ਕੀਤੇ। ਉੱਥੇ Punjab ਦੇ Barnala ਦੀ ਹਰਸੀਰਤ ਕੌਰ ਨੇ ਪਹਿਲੇ ਸਥਾਨ ਹਾਸਲ ਕਰਕੇ ਆਪਣੇ Barnala ਦਾ ਨਹੀਂ, ਪੂਰੇ Punjab ਦਾ ਨਾਮ ਰੋਸ਼ਨ ਕੀਤਾ ਹੈ। ਅੱਜ ਅਸੀਂ ਉਹਨਾਂ ਦੇ ਘਰੇ ਪਹੁੰਚੇ ਹਾਂ, ਜਿੱਥੇ ਖੁਸ਼ੀ ਦਾ ਲਹਿਰ ਹੈ, ਸਾਰੇ ਪਰਿਵਾਰ ਮੈਂਬਰ, ਆਂਢ ਗੁਆਂਢ, ਸਾਰੇ ਲੋਕਾਂ ਦਾ ਆਣਾ ਜਾਣਾ ਲੱਗਿਆ ਤੇ ਉੱਥੇ ਅੱਜ ਖੁਸ਼ੀ ਨੂੰ ਦੇਖਦੇ ਹਾਂ ਕਿਸ ਤਰ੍ਹਾਂ ਪਰਿਵਾਰ ਦੀ ਖੁਸ਼ੀ ਹੈ। ਹਰਸੀਰਤ ਨਾਲ ਪਹਿਲਾਂ ਗੱਲ ਕਰਦੇ ਹਾਂ। ਹਰ ਕਿਸ ਤਰ੍ਹਾਂ ਦੀ ਖੁਸ਼ੀ ਹੈ ਜਦੋਂ ਨਤੀਜੇ ਆਏ, ਕਿਸ ਤਰ੍ਹਾਂ ਸੋਚ ਰੱਖਦੇ ਸ਼ੁਰੂ ਪਹਿਲਾਂ?
ਪਹਿਲਾਂ ਤਾਂ thank you sir, ਅਤੇ ਰਿਜ਼ਲਟ ਆਉਣ 'ਤੇ ਬਹੁਤ ਖੁਸ਼ੀ ਹੋਈ, ਸਾਰੇ ਹੀ ਪੇਰੈਂਟਸ ਦਾ ਨਾਮ ਵੀ ਇੱਕ ਤਰ੍ਹਾਂ ਨਾਲ ਰੌਸ਼ਨ ਹੋਇਆ ਅਤੇ ਬਹੁਤ ਖੁਸ਼ੀ ਹੈ ਸਰ।
ਨਤੀਜੇ ਆਉਣ ਤੋਂ ਪਹਿਲਾਂ ਕੀ ਸੋਚ ਰੱਖਦੇ ਸੀ?
ਪੇਪਰ ਸਰ ਮਿਹਨਤ ਬਹੁਤ ਕੀਤੀ ਹੈ ਮੈਂ, like fifteen to sixteen hours per day study ਕੀਤੀ ਹੈ ਅਤੇ ਪੇਪਰ ਵੀ ਦੇ ਕੇ ਉਸ ਤੋਂ ਬਾਅਦ ਕੋਨਫੀਡੈਂਸ ਸੀਗਾ ਵੀ ਹਾਂ, I can do it.
ਤੇ ਪਰਿਵਾਰ ਦਾ ਕਿਵੇਂ ਸਾਥ ਰਹਿੰਦਾ ਸੀ ਪਹਿਲਾਂ?
ਪੇਰੈਂਟਸ ਸ਼ੁਰੂ ਤੋਂ ਹੀ ਸਪੋਰਟਿਵ ਸੀ, ਕਦੇ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ ਵੀ ਹਾਂ ਤੂੰ ਇਹ ਕਰਨਾ ਹੈ ਜਾਂ ਕਦੇ ਕੋਈ ਪ੍ਰੈਸ਼ਰ ਨਹੀਂ ਸੀਗਾ ਅਤੇ ਜਿਹੜਾ ਵੀ ਮੈਂ ਕਹਿਣਾ ਕਹਿਣਾ ਸੀ ਅਤੇ ਮਤਲਬ ਹਰ ਚੀਜ਼ ਦੇ ਵਿੱਚ ਮੇਰਾ ਸਾਥ ਦਿੱਤਾ ਹੈ।
ਪੜ੍ਹਾਈ ਦੇ ਨਾਲ ਨਾਲ ਸਪੋਰਟਸ ਦਾ ਵੀ ਨਾਲ ਸ਼ੌਂਕ ਸੀ?
ਹਾਂਜੀ, ਮੇਰੇ ਕੋਚ ਮਨਜੀਤ ਸਰ, ਇਹਨਾਂ ਨੇ ਵੀ ਬਹੁਤ ਸਪੋਰਟ ਕੀਤੀ ਹੈ।
ਨੈਸ਼ਨਲ
ਨੈਸ਼ਨਲ ਤੱਕ ਮੈਂ ਖੇਡੀ ਹਾਂ ਸਰ।
ਤੇ ਅੱਗੇ ਕੀ ਕਰਨਾ ਚਾਹੁੰਦੇ ਹੋ ਹੁਣ?
ਅੱਗੇ ਸਰ ਐਮ ਬੀ ਬੀ ਐਸ, ਮੈਂ ਨੀਟ ਦਾ ਪੇਪਰ ਦਿੱਤਾ ਹੈ।
ਪਰਿਵਾਰ ਦੀ ਜਿਵੇਂ ਸਪੋਰਟ ਰਹਿੰਦੀ ਹੈ ਜਾਂ ਦੇਖਦੇ ਹੁੰਦੇ ਆ ਕਿ ਬੱਚੇ, ਤੁਸੀਂ ਮਤਲਬ ਕਿ ਸੋਚ ਸੀ ਕਿ ਮੈਰਿਟ 'ਚ ਆਉਣਾ ਹੈ ਕਿ ਟੋਪਰ ਜਾਣਾ ਹੈ?
ਸਰ ਸੋ ਮਤਲਬ ਡਰੀਮ ਤਾਂ ਸੀਗਾ, ਪਰ ਐਵੇਂ ਸੀ ਵੀ ਮੈਰਿਟਸ ਤਾਂ ਆਉਣਾ ਹੀ ਆਉਣਾ ਹੈ।
ਚਲੋ, ਪਹਿਲਾਂ ਸਾਡੇ ਵੱਲੋਂ ਤੇ ਬਹੁਤ ਬਹੁਤ ਮੁਬਾਰਕਾਂ। ਹੁਣ ਉਹਨਾਂ ਦੇ ਮਾਤਾ ਜੀ ਨਾਲ ਵੀ ਗੱਲ ਕਰਦੇ ਹਾਂ। ਤੁਹਾਡਾ ਕੀ ਨਾਮ ਤੁਹਾਡਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਪ੍ਰੀਤ ਕੌਰ ਹੈ ਜੀ।
ਹਾਂ, ਕਿਸ ਤਰ੍ਹਾਂ ਤੁਹਾਨੂੰ ਖੁਸ਼ੀ ਲੱਗੀ ਅੱਜ ਜਦੋਂ ਨਤੀਜੇ ਆਉਂਦੇ ਨੇ ਤੇ ਪਹਿਲਾਂ ਪਤਾ ਲੱਗਦਾ ਕਿ ਬੇ- ਤੁਹਾਡੀ ਬੇਟੀ ਪਹਿਲੇ ਸਥਾਨ ਤੇ ਆਈ?
ਹਾਂਜੀ, ਬਹੁਤ ਖੁਸ਼ੀ ਹੋਈ। ਬਾਕੀ ਸਾਨੂੰ ਉਮੀਦ ਵੀ ਸੀ, ਸਾਨੂੰ ਇੰਨਾ ਸੀ ਵੀ ਇਹ ਮੈਰਿਟ 'ਚ ਆਊਗੀ ਤੇ ਪਰ ਇਹ ਖੁਸ਼ੀ ਉਦੋਂ ਹੋਈ, Punjab ਦੇ ਵਿੱਚ ਵੀ ਇਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਜੀ, ਬਹੁਤ ਖੁਸ਼ੀ ਹੋਈ ਹੈ ਜੀ।
ਤੇ ਕਿਸ ਤਰ੍ਹਾਂ ਮਤਲਬ ਕਿ ਪ- ਪੜ੍ਹਾਈ ਜਿਵੇਂ ਕਿਸ ਤਰ੍ਹਾਂ ਜਿਵੇਂ ਪੜ੍ਹਨਾ ਕਿਸ ਤਰ੍ਹਾਂ ਹੁੰਦਾ ਸੀ, ਕੀ ਸੋਚ ਰੱਖਦੀ ਸੀ ਜੋ ਘਰੇ ਗੱਲ ਹੁੰਦੀ ਸੀ?
ਇਹ ਪੜ੍ਹਦੀ ਬਹੁਤ ਸੀਗੀ, ਪੰਦਰਾਂ ਸੋਲਾਂ ਘੰਟੇ। ਜਦੋਂ ਅਸੀਂ ਸਵੇਰੇ ਉੱਠਦੇ ਸੀ, ਉਦੋਂ ਇਹ ਸੌਂਦੀ ਹੁੰਦੀ ਸੀਗੀ, ਬੈਠੀ ਪੜ੍ਹ ਰਹੀ ਹੁੰਦੀ ਸੀ। ਚਾਰ ਵਜੇ ਅਸੀਂ ਕਹਿੰਦੇ, ਬੇਟੇ ਸੌਂ ਜਾ। ਨਹੀਂ ਮੰਮਾ, ਮੈਂ ਕੰਮ ਕਰਕੇ ਹੀ ਸੌਂਗੀ ਤੇ ਮੈਂ ਮੈਰਿਟ ਦੇ ਵਿੱਚ ਆਉਣਾ ਹੀ ਆਉਣਾ ਗਾ। ਪੇਪਰ ਇੰਨੇ ਵਧੀਆ ਕਰਦੀ ਸੀਗੀ, ਜਦੋਂ ਅਸੀਂ ਆ ਕੇ ਕਹਿੰਦੀ, ਪਾਪਾ ਜੇ ਮੇਰਾ ਇੱਕ ਨੰਬਰ ਵੀ ਘੱਟ ਗਿਆ, ਮੇਰੇ ਪੇਪਰ ਤੁਸੀਂ ਕਢਵਾ ਲਿਓ।
ਮੇਰਾ ਇੱਕ ਨੰਬਰ ਵੀ ਘੱਟ ਨਹੀਂ ਹੋਣਾ ਚਾਹੀਦਾ ਹੈਗਾ।
ਅੱਜ ਖੁਸ਼ੀ, ਸਾਰੇ ਰਿਸ਼ਤੇਦਾਰ ਵੀ ਸਾਰੇ ਇਕੱਠੇ ਹੋ ਰਹੇ ਨੇ ਤੇ ਮਰ ਅੱਜ ਮਰ ਕਿ ਉਹ ਖੁਸ਼ੀ ਵੱਖਰੀ ਹੁੰਦੀ ਹੈ ਜਦੋਂ ਕਹਿੰਦੇ ਕਿ ਪਹਿਲੇ ਨਾ ਇਸ ਤਰ੍ਹਾਂ ਨਾ।
ਹਾਂਜੀ ਹਾਂਜੀ ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਸਾਨੂੰ ਸਮਝ ਨਹੀਂ ਆ ਰਿਹਾ ਸੀ ਕੀ ਹੋਈ ਜਾਂਦਾ ਅਤੇ ਕਿਵੇਂ ਜੇ ਬਣੀ ਜਾਂਦਾ ਇਹ। ਸਾਨੂੰ ਕੋਈ ਟਾਈਮ ਦਾ ਨਹੀਂ ਪਤਾ ਲੱਗ ਰਿਹਾ। ਇੰਨੇ ਕਾਲਸ ਆ ਰਹੀਆਂ ਨੇ, ਸਾਰਿਆਂ ਨੇ ਇੰਨੇ ਸਾਡਾ ਸਾਥ ਦਿੱਤਾ ਗਾ, ਸਾਰਿਆਂ ਦੀਆਂ ਸ਼ੁਭ ਇੱਛਾਵਾਂ ਕਰਕੇ ਹੀ ਹੋਇਆ ਇਹ।
ਹਰਸੀਰਤ ਦੇ ਅ, ਦਾਦੀ ਜੀ ਵੀ ਨਾਲ ਨੇ ਸਾਡੇ। ਕੀ ਨਾਮ ਸਰ ਤੁਹਾਡਾ ਜੀ?
ਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਨਾਮ ਜਸਵੰਤ ਕੌਰ ਹੈ ਜੀ।
ਅ, ਕਿਸ ਤਰ੍ਹਾਂ ਲੱਗਿਆ ਤੁਹਾਡੀ ਪੋਤੀ ਨੇ ਅੱਜ ਤੁਹਾਡਾ ਨਾਮ ਰੋਸ਼ਨ ਕੀਤਾ, ਨਾਲ ਸ਼ਹਿਰ ਦਾ, ਨਾਲ ਪੂਰੇ Punjab ਦਾ?
ਬਹੁਤ ਖੁਸ਼ੀ, ਬਸ ਮੈਥੋਂ ਬਿਆਨ ਨਹੀਂ ਹੁੰਦੀ। ਅੱਜ ਮੇਰੀ ਸ਼ੁ- ਖੁਸ਼ੀ ਦੀ ਕੋਈ ਹੱਦ ਨਹੀਂ ਹੈ, ਪਰ ਇੱਕ ਚੀਜ਼ ਦੀ ਘਾਟ ਮੈਨੂੰ ਇਹਨਾਂ ਦੇ ਜਾਣ ਵਾਲੇ ਸਾਡੇ ਇਨਸਾਨ ਪਰਿਵਾਰ ਦੇ ਮੈਂਬਰ, ਇਹਨਾਂ ਦੇ ਦਾਦਾ ਜੀ ਦੀ ਅੱਜ ਜ਼ਰੂਰ ਸਾਨੂੰ ਯਾਦ ਆ ਰਹੀ ਹੈ ਵੀ ਜੇ ਅੱਜ ਉਹ ਹੁੰਦੇ ਤਾਂ ਅੱਜ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਕਿ ਮੇਰੇ ਬੱਚੇ ਇੰਨੇ ਹੋਣਹਾਰ ਨੇ ਔਰ ਸਾਡੇ ਡਰੀਮ ਨੇ ਜਿਹੜੇ ਉਹ ਪੂਰੇ ਕਰਨ ਵਾ- ਵਾਲੇ ਨੇ।
ਅੱਜ ਲੱਗ- ਜਦੋਂ ਨਤੀ- ਨਤੀਜੇ ਆਏ ਉਦੋਂ ਕਿੰਨੇ ਕਿੱਦਾਂ?
ਬਹੁਤ ਬਹੁਤ ਖੁਸ਼ੀ, ਖੁਸ਼ੀ ਬਸ ਬਿਆਨ ਨਹੀਂ ਕਰ ਸਕਦੀ ਮੈਂ, ਇੰਨੀ ਖੁਸ਼ੀ ਹੋ ਰਹੀ ਹੈ, ਕੁਛ ਵੀ ਪਤਾ ਨਹੀਂ ਲੱਗ ਰਿਹਾ।
ਖੁਸ਼ ਖੁਸ਼ੀ ਦਾ ਮਾਹੌਲ ਹੈ ਤੇ ਸਾਡੇ ਨਾਲ ਇਹ ਇਹ ਚਾਚਾ ਜੀ ਨੇ। ਕਿਸ ਤਰ੍ਹਾਂ ਲੱਗਿਆ ਜਿਵੇਂ ਅੱਜ ਨਤੀਜੇ ਆਏ, ਸਾਰੇ ਪਰਿਵਾਰ 'ਚ ਕਿਸ ਤਰ੍ਹਾਂ ਰੌਣਕ ਆਈ?
ਬਹੁਤ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਵਧੀਆ ਲੱਗਿਆ। ਸਾਡੀ ਬੇਟੀ 'ਤੇ ਸਾਨੂੰ ਮਾਣ ਹੈ ਵੀ ਇਹ ਸਾਡਾ ਨਾਮ ਰੋਸ਼ਨ ਕਰੂ।
ਦੇਖੋ, ਅੱਜ ਪੂਰੇ ਬਰਨਾਲੇ 'ਚ ਨਹੀਂ, ਪੰਜ- ਪੂਰੇ Punjab 'ਚ ਇਸ ਗੱਲ ਦੀ ਚਰਚਾ ਜ਼ਰੂਰ ਹੈ, ਹਰਸੀਰਤ ਬਰਨਾਲੇ ਦੀ ਕੁੜੀ ਨੇ ਜੇ ਟੌਪ ਕੀਤਾ ਪੂਰੇ Punjab 'ਚ ਪਲੱਸ ਟੂ ਵਿੱਚ। ਉੱਥੇ ਅੱਜ ਘਰੇ ਵੀ ਖੁਸ਼ੀ ਦੀ ਲਹਿਰ ਹੈ, ਸਕੂਲ 'ਚ ਸਰਵਤਕਾਰੀ ਸੀਨੀਅਰ ਸੈਕੰਡਰੀ Barnala ਦੇ ਸਕੂਲ 'ਚ ਵੀ ਖੁਸ਼ੀ ਦੀ ਲਹਿਰ, ਉੱਥੇ ਵੀ ਸਾਰੇ ਟੀਚਰ, ਸਾਰੇ ਅ, ਜਿਹੜੇ ਸਕੂਲ ਦੇ ਨਾਲ ਟੀਚਰ ਨਾਲ ਸਾਥੀ ਨੇ ਪਹੁੰਚੇ ਹੋਏ ਨੇ, ਉੱਥੇ ਵੀ ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਤੇ ਇਸ ਨੂੰ ਲੈ ਕੇ ਜ਼ਰੂਰ ਕਹਾਂਗੇ, ਜਿੱਥੇ ਮਾਪਿਆਂ ਨੇ ਮਿਹਨਤ ਕੀਤੀ, ਅੱਜ ਬੇਟੀ ਨੇ ਵੀ ਮਿਹਨਤ ਕਰਕੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। Barnala ਤੋਂ ਆਸ਼ੀਸ਼ ਸ਼ਰਮਾ, PTC News.